Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਗੋਂਡ ਮਹੱਲਾ ਪੰਜਵਾ। ਨਿਮਾਨੇ ਕੋ ਜੋ ਦੇਤੋ ਮਾਨ, ਸਗਲ ਭੂਖੇ ਕੋ ਕਰਤਾ ਦਾਨ। ਨਿਮਾਨੇ ਭਾਵ ਮਾਣ ਸਤਿਕਾਰ ਤੋਂ ਰਹਿਤ ਪੁਰਖ ਨੂੰ ਜਿਹੜਾ ਪਰਮੇਸ਼ਰ ਮਾਣ ਸਤਿਕਾਰ ਦਿੰਦਾ ਹੈ, ਜਿਹੜਾ ਪਰਮੇਸ਼ਰ ਸਾਰੇ ਭੁੱਖੇ ਜੀਵਾਂ ਨੂੰ ਅੰਨ ਆਦਿ ਦਾ ਦਾਨ ਦੇਣਾ ਕਰਦਾ ਹੈ, ਵਾ ਸਾਰੇ ਆਸਾ ਰੂਪੀ ਭੁੱਖ ਵਾਲੇ ਪੁਰਖਾਂ ਨੂੰ ਕਿਰਪਾ ਕਰਕੇ ਮਨ ਇੱਛਤ ਪਦਾਰਥਾਂ ਦਾ ਦਾਨ ਕਰਦਾ ਹੈ। ਗਰਭ ਘੋਰ ਮਹਿ ਰਾਖਨਹਾਰ, ਤਿਸ ਠਾਕੁਰ ਕਉ ਸਦਾ ਨਮਸਕਾਰ। ਜਿਹੜਾ ਪਰਮੇਸ਼ਰ ਘੋਰ ਭਿਆਨਕ ਮਾਤਾ ਦੇ ਗਰਭ ਪੇਟ ਵਿੱਚ ਰੱਖਣ ਵਾਲਾ ਹੈ, ਉਸ ਠਾਕੁਰ ਮਾਲਕ ਪਰਮੇਸ਼ਰ ਨੂੰ ਹਮੇਸ਼ਾ ਪ੍ਰਤੱਖ ਹੱਥ ਜੋੜ ਕੇ ਵਾ ਮਨ ਬੁੱਧ ਰੂਪ ਹੱਥ ਜੋੜ ਕੇ ਨਮਸਕਾਰ ਬੰਦਨਾ ਕਰ। ਐਸੋ ਪ੍ਰਭ ਮਨ ਮਾਹਿ ਧਿਆਏ, ਘਟ ਅਵ ਘਟ ਜਤ ਕਤਹਿ ਸਹਾਇ ਰਹਾਉ। ਸੋ ਐਸੋ ਕਹੀਏ ਅਜਿਹੇ ਰੱਖਿਆ ਕਰਨ ਵਾਲੇ ਪ੍ਰਭੂ ਵਾਹਿਗੁਰੂ ਨੂੰ ਮਨ ਚਿੱਤ ਮਾਹੇ ਵਿੱਚ ਸਦਾ ਹੀ ਆਰਾਧਨਾ ਕਰ, ਜਿਹੜਾ ਪਰਮੇਸ਼ਰ ਘਟ ਸੁਖੈਨ ਘਾਟੀਆਂ ਤੇ ਅਵਘਟ ਔਖੀਆਂ ਘਾਟੀਆਂ ਵਾ ਸੁਘੜ ਘਟ ਘਾਟ ਭਾਵ ਦੈਵੀ ਸੰਪਦਾ ਦੇ ਹੰਕਾਰ ਦੀ ਨਿਵਰਤੀ ਕਰਨ ਵਾਸਤੇ ਤੇ ਔਖੀਆਂ ਘਾਟੀਆਂ ਭਾਵ ਕਾਮ ਕ੍ਰੋਧ ਆਦਿ ਵਿਕਾਰਾਂ ਦੀ ਨਿਵਰਤੀ ਵਾਸਤੇ ਵਾ ਸੰਸਾਰ ਦੇ ਘਟ ਰਸਤਿਆਂ ਤੇ ਜਮ ਮਾਰਗ ਦੇ ਅਵਘਟ ਔਖੇ ਰਸਤਿਆਂ ਵਿੱਚ ਆਦ ਜਤ ਜਿੱਥੇ ਕਤਹਿ ਕਿਤੇ ਸਹਾਇ ਸਹਾਇਤਾ ਕਰਨ ਵਾਲਾ ਹੈ ਰਹਾਉ। ਰੰਕ ਰਾਉ ਜਾ ਕੈ ਏਕ ਸਮਾਨ, ਕੀਟ ਹਸਤ ਸਗਲ ਪੂਰਾਨ। ਰੰਕ ਭਾਵ ਕੰਗਾਲ ਤੇ ਰਾਉ ਰਾਜਾ ਜਿਸ ਪਰਮੇਸ਼ਰ ਦੇ ਦਰ ਵਿੱਚ ਇੱਕ ਸਮਾਨ ਬਰਾਬਰ ਹੈ, ਜਿਹੜਾ ਪਰਮੇਸ਼ਰ ਕੀਟ ਕੀੜੀ ਤੋਂ ਲੈ ਕੇ ਹਸਤ ਹਾਥੀ ਤੱਕ ਸਾਰਿਆਂ ਵਿੱਚ ਪਰਿਪੂਰਨ ਹੈ। ਅਰਥਾਤ ਕਈ ਸੱਜਣ ਪ੍ਰਸ਼ਨ ਕਰਦੇ ਹਨ ਕਿ ਜਿਹੜੀ ਪਰਮੇਸ਼ਰ ਦੀ ਜੋਤ ਕੀੜੀ ਵਿੱਚ ਹੈ, ਜੇ ਉਹ ਹਾਥੀ ਵਿੱਚ ਪਾ ਦੇਣਾ ਕਰੀਏ ਤਾਂ ਉਹ ਇੱਕ ਕੋਨੇ ਵਿੱਚ ਹੀ ਰਹਿ ਜਾਵੇਗੀ, ਅਤੇ ਜਿਹੜੀ ਹਾਥੀ ਦੀ ਜੋਤ ਹੈ ਜੇਕਰ ਉਹ ਕੀੜੀ ਵਿੱਚ ਪਾ ਦੇਣਾ ਕਰੀਏ ਤਾਂ ਉਹ ਆਸੇ-ਪਾਸੇ ਝਮਕਦੀ ਫਿਰੇਗੀ। ਇਸ ਲਈ ਸਾਰਿਆਂ ਵਿੱਚ ਇੱਕੋ ਜਿਹੀ ਜੋਤ ਕਿਵੇਂ ਹੈ? ਇਸ ਦਾ ਉੱਤਰ ਇਹ ਹੈ ਕਿ ਜਿਸ ਪ੍ਰਕਾਰ ਮਕਾਨ ਦੇ ਅੰਦਰ ਦੀਵਾ ਜਗਾ ਦਈਏ ਤਾਂ ਜਿਤਨਾ ਵੱਡਾ ਮਕਾਨ ਹੁੰਦਾ ਉਤਨਾ ਹੀ ਦੀਵੇ ਦਾ ਪ੍ਰਕਾਸ਼ ਹੁੰਦਾ, ਜੋ ਬਾਹਰ ਪ੍ਰਤੀਤ ਨਹੀਂ ਹੁੰਦਾ। ਦੂਸਰਾ, ਵੇਦਾਂਤੀਆਂ ਦੇ ਮਤ ਅਨੁਸਾਰ ਜਿਤਨਾ ਵੱਡਾ ਮਕਾਨ ਵਲ ਲਈਏ, ਭਾਵ ਵਲਣਾ ਕਰੀਏ ਮਕਾਨ ਨੂੰ, ਉਤਨਾ ਹੀ ਆਕਾਸ਼ ਵਿੱਚ ਆ ਜਾਂਦਾ ਤੇ ਬਾਕੀ ਆਕਾਸ਼ ਬਾਹਰ ਰਹਿ ਜਾਂਦਾ ਹੈ। ਇਸੇ ਪ੍ਰਕਾਰ ਪਰਮੇਸ਼ਰ ਆਕਾਸ਼ ਦੀ ਨਿਆਈਂ ਵਿਆਪਕ ਹੈ। ਜਿਹੋ ਜਿਹਾ ਕਿਸੇ ਦਾ ਆਕਾਰ ਉਹੋ ਜਿਹੀ ਸੱਤਾ ਪਾਈ, ਭਾਵ ਪਰਮੇਸ਼ਰ ਸਾਰਿਆਂ ਦੇ ਵਿੱਚ ਇੱਕੋ ਜਿਹਾ ਪਰਿਪੂਰਨ ਹੈ।
ਬੀਓ ਪੂਛ ਨ ਮਸਲਤ ਧਰੈ, ਜੋ ਕਿਛ ਕਰੈ ਸੋ ਆਪਹਿ ਕਰੈ। ਉਹ ਪਰਮੇਸ਼ਰ ਕਿਸੇ ਬੀਓ ਹੁੰਦਾ ਦੂਸਰੇ ਨੂੰ ਪੁੱਛ ਕੇ, ਦੂਸਰੇ ਦੀ ਸਲਾਹ ਲੈ ਕੇ ਆਪਣੇ ਮਨ ਵਿੱਚ ਮਸਲਤ ਸਲਾਹ ਨਹੀਂ ਧਰਦਾ, ਭਾਵ ਕਿਸੇ ਨਾਲ ਕੰਮ ਕਰਨ ਦੀ ਸਲਾਹ ਨਹੀਂ ਕਰਦਾ। ਜਿਹੜਾ ਕੁਝ ਵੀ ਉਹ ਕਰਦਾ ਹੈ, ਉਹ ਸਰਬ ਕਲਾ ਸਮਰੱਥ ਪਰਮੇਸ਼ਰ ਆਪਹਿ ਆਪ ਆਪ ਹੀ ਕਰਦਾ ਹੈ। ਜਾ ਕਾ ਅੰਤ ਨ ਜਾਣਸ ਕੋਇ, ਆਪੇ ਆਪ ਨਿਰੰਜਨ ਸੋਏ। ਜਿਸ ਪਰਮੇਸ਼ਰ ਦਾ ਆਰ ਪਾਰ ਕਰਕੇ ਅੰਤ ਅਖੀਰ ਬੰਨਾ ਕੋਈ ਵੀ ਨਹੀਂ ਜਾਣਦਾ, ਸੋਏ ਕੀ ਉਹ ਨਿਰੰਜਨ ਸ਼ੁੱਧ ਸਰੂਪ ਪਰਮੇਸ਼ਰ ਆਪ ਹੀ ਜੀਵ ਰੂਪ ਹੈ, ਆਪ ਹੀ ਈਸ਼ਰ ਰੂਪ ਹੈ। ਆਪ ਆਕਾਰ ਆਪ ਨਿਰੰਕਾਰ, ਘਟ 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 ਸਭ ਘਟ ਆਧਾਰ। ਪਰਮੇਸ਼ਰ ਆਪ ਹੀ ਮਾਇਆ ਸਭ ਲੋਕੇ ਸਾਰੇ ਸਰੀਰਾਂ ਨੂੰ ਧਾਰਨ ਕਰਨ ਵਾਲਾ ਹੈ ਅਤੇ ਆਪ ਹੀ ਸਾਰਿਆਂ ਆਕਾਰਾਂ ਤੋਂ ਸੁਤੰਤਰ ਨਿਰੰਕਾਰ ਨਿਰਾਕਾਰ ਸਰੂਪ ਹੈ। ਪਰਮੇਸ਼ਰ ਆਪ ਹੀ ਅੰਡਜ ਖਾਣੀ ਦੇ ਸਾਰੇ ਜੀਵਾਂ ਦੇ ਘਟ ਸਰੀਰਾਂ ਦਾ ਆਧਾਰ ਆਸਰਾ ਰੂਪ ਹੈ। ਆਪ ਹੀ ਜੇਰਜ ਖਾਣੀ ਦੇ ਸਾਰੇ ਜੀਵਾਂ ਦੇ ਘਟ ਸਰੀਰਾਂ ਦਾ ਆਸਰਾ ਰੂਪ ਆ। ਆਪ ਹੀ ਸੇਤਜ ਖਾਣੀ ਦੇ ਸਾਰੇ ਜੀਵਾਂ ਦੇ ਘਟ ਹੁੰਦਾ ਸਰੀਰਾਂ ਦਾ ਆਸਰਾ ਰੂਪ ਹੈ। ਆਪ ਹੀ ਉਤਭੁਜ ਖਾਣੀ ਦੇ ਸਾਰੇ ਜੀਵਾਂ ਦੇ ਘਟ ਸਰੀਰਾਂ ਦਾ ਆਸਰਾ ਰੂਪ ਹੈ। ਨਾਮ ਰੰਗ ਭਗਤ ਭਏ ਲਾਲ, ਜਸ ਕਰਤੇ ਸੰਤ ਸਦਾ ਨਿਹਾਲ। ਨਾਮ ਦੇ ਰੰਗ ਪ੍ਰੇਮ ਕਰਕੇ ਭਗਤੀ ਕਰਨ ਵਾਲੇ ਪੁਰਖ ਭਗਤੀ ਵਾ ਬ੍ਰਹਮ ਗਿਆਨ ਰੂਪੀ ਲਾਲ ਸੂਹੇ ਗਾੜ੍ਹੇ ਰੰਗ ਵਾਲੇ ਹੋਏ ਹਨ ਵਾ ਬ੍ਰਹਮ ਗਿਆਨ ਕਰਕੇ ਲਾਲ ਵਤ ਬੇਕੀਮਤੇ ਹੋ ਗਏ। ਵਾ ਸੰਤ ਜਨ ਪਰਮੇਸ਼ਰ ਦਾ ਹਰ ਵਕਤ ਕੀਰਤਨ ਕਰਦੇ ਰਹਿੰਦੇ, ਇਸ ਕਰਕੇ ਉਹਨਾਂ ਸੰਤ ਜਨਾਂ ਦਾ ਮਨ ਹਮੇਸ਼ਾ ਹੀ ਨਿਹਾਲ ਪ੍ਰਸੰਨ ਰਹਿੰਦਾ ਵਾ ਉਹ ਸਦਾ ਹੀ ਨਿਹਾਲ ਦੁੱਖਾਂ ਤੋਂ ਰਹਿਤ ਹੋ ਗਏ। ਨਾਮ ਰੰਗ ਜਨ ਰਹੇ ਅਘਾਏ, ਨਾਨਕ ਤਿਨ ਜਨ ਲਾਗੈ ਪਾਏ। ਪਰਮੇਸ਼ਰ ਦੇ ਨਾਮ ਰੰਗ ਕਰਕੇ ਵਾ ਨਾਮ ਦੇ ਰੰਗ ਪ੍ਰੇਮ ਕਰਕੇ ਭਗਤ ਜਨ ਸਦਾ ਹੀ ਆਤਮਿਕ ਤ੍ਰਿਪਤੀ ਕਰਕੇ ਅਘਾਏ ਰੱਜੇ ਰਹਿੰਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹਨਾਂ ਐਸੇ ਭਗਤ ਜਨਾਂ ਦੇ ਪਾਏ ਚਰਨੀ ਲੱਗਣਾ ਕਰੀਏ। ਗੋਂਡ ਮਹੱਲਾ ਪੰਜਵਾ। ਜਾ ਕੈ ਸੰਗ ਇਹੋ ਮਨ ਨਿਰਮਲ, ਜਾ ਕੈ ਸੰਗ ਹਰ ਹਰ ਸਿਮਰਨ। ਹੇ ਭਾਈ, ਜਿਨ੍ਹਾਂ ਸੰਤ ਜਨਾਂ ਦੇ ਸੰਗ ਨਾਲ ਮਿਲ ਕੇ ਇਹ ਮਨ ਚਿੱਤ ਨਿਰਮਲ ਪਾਪਾਂ ਵਾ ਵਖੇਪ ਅਵਰਨ ਦੀ ਮੈਲ ਤੋਂ ਰਹਿਤ ਹੋ ਜਾਂਦਾ ਵਾ ਉਜਲ ਹੋ ਜਾਂਦਾ ਹੈ। ਜਿਨ੍ਹਾਂ ਸੰਤ ਜਨਾਂ ਦੇ ਸੰਗ ਨਾਲ ਮਿਲ ਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਸਿਮਰਨ ਭਜਨ ਹਿਰਦੇ ਵਿੱਚ ਵਸਦਾ ਹੈ। ਜਾ ਕੈ ਸੰਗ ਕਿਲਬਿਖ ਹੋਹਿ ਨਾਸ, ਜਾ ਕੈ ਸੰਗ ਹਿਰਦੈ ਪਰਗਾਸ।
ਜਿਨ੍ਹਾਂ ਸੰਤ ਜਨਾਂ ਦੇ ਸੰਗ ਨਾਲ ਮਿਲ ਕੇ ਬ੍ਰਾਹਮਣ, ਕੈਲੀ, ਕੰਜਕਾ, ਅਨਚਾਰੀ ਕਾ ਧਾਨ ਆਦਿ ਚਾਰ ਪ੍ਰਕਾਰ ਦਾ ਪਾਪ ਨਿਵਰਤ ਹੋ ਜਾਂਦਾ। ਜਿਨ੍ਹਾਂ ਸੰਤ ਜਨਾਂ ਦੇ ਸੰਗ ਨਾਲ ਮਿਲ ਕੇ ਚਿੱਤ ਵਿੱਚ ਬ੍ਰਹਮ ਗਿਆਨ ਦਾ ਪ੍ਰਗਾਸ ਚਾਨਣਾ ਹੋ ਜਾਂਦਾ ਹੈ। ਸੇ ਸੰਤਨ ਹਰ ਕੇ ਮੇਰੇ ਮੀਤ, ਕੇਵਲ ਨਾਮ ਗਾਈਐ ਜਾ ਕੈ ਨੀਤ। ਰਹਾਉ। ਹੇ ਭਾਈ, ਉਹ ਹਰੀ ਪਰਮੇਸ਼ਰ ਦੇ ਸੰਤ ਹਨ ਤੇ ਮੇਰੇ ਸਾਡੇ ਮਨ ਬਾਣੀ ਸਰੀਰ ਕਰਕੇ ਪਿਆਰੇ ਮਿੱਤਰ ਹਨ। ਵਾ ਉਹ ਪਰਮੇਸ਼ਰ ਦੇ ਸੰਤ ਜਨ ਸਾਡੇ ਪਿਆਰੇ ਮਿੱਤਰ ਹਨ, ਜਿਨ੍ਹਾਂ ਸੰਤ ਜਨਾਂ ਦੇ ਨਾਲ ਮਿਲ ਕੇ ਨਿਤਾ ਪ੍ਰਤੀ ਕੇਵਲ ਸਿਰਫ ਪਰਮੇਸ਼ਰ ਦਾ ਨਾਮ ਹੀ ਗਾਇਨ ਜਪਣਾ ਕਰੀਦਾ। ਵਾ ਜਿਨ੍ਹਾਂ ਸੰਤ ਜਨਾਂ ਦੇ ਹਿਰਦੇ ਰੂਪੀ ਘਰ ਵਿੱਚ ਨਿਤਾ ਪ੍ਰਤੀ ਸਿਰਫ ਪਰਮੇਸ਼ਰ ਦੇ ਨਾਮ ਦਾ ਹੀ ਗਾਇਨ ਹੁੰਦਾ ਹੈ। ਰਹਾਉ। ਜਾ ਕੈ ਮੰਤਰ ਹਰ ਹਰ ਮਨ ਵਸੈ, ਜਾ ਕੈ ਉਪਦੇਸ ਭਰਮ ਭਉ ਨਸੈ। ਜਿਨ੍ਹਾਂ ਸੰਤ ਜਨਾਂ ਦੇ ਮੰਤਰ ਉਪਦੇਸ਼ ਕਰਕੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਮਨ ਚਿੱਤ ਵਿੱਚ ਵਸ ਜਾਂਦਾ ਹੈ ਅਤੇ ਜਿਨ੍ਹਾਂ ਸੰਤ ਜਨਾਂ ਦੇ ਉਪਦੇਸ਼ ਕਰਕੇ ਪੰਜ ਪ੍ਰਕਾਰ ਦਾ ਭਰਮ ਭੁਲੇਖਾ ਤੇ ਸੱਤ ਪ੍ਰਕਾਰ ਦਾ ਡਰ ਨਸ ਜਾਂਦਾ ਹੈ। ਜਾ ਕੈ ਕੀਰਤ ਨਿਰਮਲ ਸਾਰ, ਜਾ ਕੀ ਰੇਨ ਬਾਂਛੈ ਸੰਸਾਰ। ਜਿਨ੍ਹਾਂ ਸੰਤ ਜਨਾਂ ਦੇ ਸੰਗ ਕਰਕੇ ਨਿਰਮਲ ਉੱਜਲ ਤੇ ਸਾਰ ਸ੍ਰੇਸ਼ਟ ਸਾਰ ਰੂਪ ਦੀ ਪ੍ਰਾਪਤੀ ਵਾਲੀ ਕੀਰਤ ਮਹਿਮਾ ਕਰੀਦੀ ਆ ਵਾ ਨਿਰਮਲ ਉੱਜਲ ਕੀਰਤੀ ਪਰਮੇਸ਼ਰ ਦੀ ਸੰਭਾਲੀ ਦੀ ਕਰੀਦੀ ਹੈ। ਵਾ ਜਿਨ੍ਹਾਂ ਦੇ ਹਿਰਦੇ ਰੂਪੀ ਥਾਂ ਵਿੱਚ ਨਿਰਮਲ ਉੱਜਲ ਪਰਮੇ ਪਰਮੇਸ਼ਰ ਦਾ ਸ੍ਰੇਸ਼ਟ ਕੀਰਤ ਜਸ ਹੁੰਦਾ ਹੈ। ਜਿਨ੍ਹਾਂ ਸੰਤ ਜਨਾਂ ਦੀ ਚਰਨ ਰੇਨ ਧੂੜੀ ਸਾਰਾ ਸੰਸਾਰ ਹੀ ਜਗਤ ਬਾਂਛੈ ਚਾਹੁੰਦਾ ਹੈ। ਕੋਟ ਪਤਿਤ ਜਾ ਕੈ ਸੰਗ ਉਧਾਰ, ਏਕ ਨਿਰੰਕਾਰ ਜਾ ਕੈ ਨਾਮ ਆਧਾਰ। ਕਰੋੜਾਂ ਪਤਿਤ ਪਾਪੀ ਪੁਰਖਾਂ ਦਾ ਜਿਨ੍ਹਾਂ ਸੰਤ ਜਨਾਂ ਦੇ ਨਾਲ ਮਿਲ ਕੇ ਵਿਕਾਰਾਂ ਵਾ ਸੰਸਾਰ ਸਮੁੰਦਰ ਤੋਂ ਉਧਾਰ ਨਿਸਤਾਰਾ ਹੁੰਦਾ ਹੈ। ਜਿਨ੍ਹਾਂ ਸੰਤ ਜਨਾਂ ਦੇ ਹਿਰਦੇ ਵਿੱਚ ਉਸ ਏਕ ਇੱਕ ਨਿਰੰਕਾਰ ਪਰਮੇਸ਼ਰ ਦੇ ਨਾਮ ਦਾ ਹੀ ਆਧਾਰ ਆਸਰਾ ਹੈ। ਸਰਬ ਜੀਆਂ ਕਾ ਜਾਣੈ ਭੇਉ, ਕਿਰਪਾ ਨਿਧਾਨ ਨਿਰੰਜਨ ਦੇਉ। ਜੋ ਵਾਹਿਗੁਰੂ ਸਾਰਿਆਂ ਜੀਵਾਂ ਦੇ ਕੀਤੇ ਚੰਗੇ ਮੰਦੇ ਕਰਮਾਂ ਦਾ ਭੇਉ ਭੇਦ ਜਾਣਦਾ ਹੈ। ਜੋ ਦੇਵ ਪ੍ਰਕਾਸ਼ ਰੂਪ ਨਿਰੰਜਨ ਪਰਮੇਸ਼ਰ ਦਇਆ ਮਿਹਰ ਦਾ ਨਿਧਾਨ ਖਜ਼ਾਨਾ ਹੈ। ਪਾਰ ਬ੍ਰਹਮ ਜਬ ਭਏ ਕਿਰਪਾਲ, ਤਬ ਭੇਟੇ ਗੁਰ ਸਾਧ ਦਇਆਲ। ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਵਿਆਪਕ ਬ੍ਰਹਮ ਵਿਆਪਕ ਪਰਮੇਸ਼ਰ ਜੀ ਜਦ ਕਿਰਪਾਲੂ ਦਿਆਲੂ ਹੋਏ, ਤਦ ਦਇਆਲ ਦਇਆ ਦੇ ਆਲ ਘਰ ਸਾਧ ਸ੍ਰੇਸ਼ਟ ਗੁਰ ਸਾਧ ਸਤਿਗੁਰੂ ਜੀ ਭੇਟੇ ਮਿਲੇ ਵਾ ਐਸੇ ਵੱਡੇ ਕਿਰਪਾਲੂ ਸੰਤ ਜਨ ਮਿਲੇ।
ਦਿਨ ਰੈਣ ਨਾਨਕ ਨਾਮ ਧਿਆਏ, ਸੂਖ ਸਹਿਜ ਆਨੰਦ ਹਰ ਨਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਐਸੇ ਸਤਿਗੁਰਾਂ ਵਾ ਸੰਤ ਜਨਾਂ ਨਾਲ ਮਿਲ ਕੇ ਦਿਨ ਰਾਤ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕਰੀਏ, ਕਿਉਂਕਿ ਹਰੀ ਪਰਮੇਸ਼ਰ ਦੇ ਨਾਏ ਨਾਮ ਜਪਣ ਕਰਕੇ ਹੀ ਸੁਖ ਸੂਖ ਸਹਿਜ ਅਚੁੱਤ ਸੁਖ ਤੇ ਆਤਮਿਕ ਆਨੰਦ ਪ੍ਰਾਪਤ ਹੁੰਦਾ ਵਾ ਸਹਿਜ ਸੁਤੇ ਸਿੱਧ ਆਤਮਿਕ ਸੁਖ ਸੁਖ ਤੇ ਆਨੰਦ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਲੈ ਪੁਰਖ ਪਛਾਨੈ, ਸਤਿਨਾਮ ਲੈ ਬਚਨ ਪਰਮਾਨੈ, ਸਤਿਨਾਮ ਲੈ ਮਾਰਗ ਚੱਲਈ, ਤਾ ਕੋ ਕਾਲ ਨ ਕਬਹੂੰ ਦਲਹੀ। ਵਾਹਿਗੁਰੂ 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 ਵਾਹਿਗੁਰੂ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।